ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਗੱਲ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦੀ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਤਰਬੂਜ ਦਾ ਸ਼ੇਕ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਦੋਸਤੋ, ਤੁਸੀਂ ਆਪਣਾ ਧਿਆਨ ਰੱਖਿਓ, ਜਿਸ ਤਰ੍ਹਾਂ ਮੌਸਮ ਵਿਭਾਗ ਨੇ ਵੀ ਚੇਤਾਵਨੀ ਜਾਰੀ ਕੀਤੀ ਹੈ ਵੀ 12 ਵਜੇ ਤੋਂ ਲੈ ਕੇ 6 ਵਜੇ ਤੱਕ ਆਪਣੇ ਘਰ ਵਿੱਚ ਰਿਹਾ ਕਰੋ, ਜ਼ਰੂਰੀ ਕੰਮ ਵਾਸਤੇ ਬਾਹਰ ਨਿਕਲਿਓ, ਕਿਉਂਕਿ ਬਹੁਤ ਜ਼ਿਆਦਾ ਟੈਂਪਰੇਚਰ ਆ। ਕੁਝ ਆਪਣੇ ਜਿਹੜੇ ਕਿਸਾਨ ਭਰਾ ਵਾ, ਉਹ ਵੀ ਅੱਗ ਲਾ ਰਹੇ, ਉਹਦੀ ਵੀ ਬਹੁਤ ਪ੍ਰੋਬਲਮ ਆ ਰਹੀ ਆ ਆਉਣ ਜਾਣ ਲੱਗਿਆਂ, ਕਿਉਂਕਿ ਸੜਕਾਂ ਦੇ ਸਾਰੇ ਜਿਹੜੀ ਘਾਹ ਫੂਸ ਸੁੱਕੀ ਹੁੰਦੀ ਆ। ਕੱਲ੍ਹ ਸਾਡੇ ਨਾਲ ਵੀ ਇਹੋ ਜਿਹਾ ਕੁਝ ਹਾਦਸਾ ਵਾਪਰਿਆ। ਅਸੀਂ ਕੰਮ ਤੇ ਜਾ ਰਹੇ ਸੀ ਤੇ ਇੱਕ ਬੰਨੇ ਅੱਗ ਲੱਗੀ ਤੇ ਉਹ ਤੁਸੀਂ ਇਹ ਸੋਚ ਨਹੀਂ ਸਕਦੇ ਵੀ ਸੜਕ ਦੇ ਅੱਧ ਵਿਚਕਾਰ ਤੱਕ ਅੱਗ ਜਾ ਰਹੀ ਇੰਨੀ ਹਵਾ ਤੇਜ਼ ਨਾਲ, ਤੇ ਉਹ ਵੀ ਥੋੜ੍ਹੀ ਗਰਮੀ 'ਚ ਹੀ ਵਾਧਾ ਕਰ ਰਹੀ ਆ। ਤੇ ਬਹੁਤ ਜ਼ਿਆਦਾ ਮੰਦਾ ਹਾਲ ਗਰਮੀ ਦਾ, ਤੁਸੀਂ ਆਪਣਾ ਧਿਆਨ ਰੱਖਿਓ। ਤੇ ਆਪਾਂ ਅੱਜ ਬਣਾਵਾਂਗੇ ਤਰਬੂਜ ਦਾ ਸ਼ੇਕ, ਤੇ ਕਿੱਦਾਂ ਬਣਾਉਂਦੇ ਆ ਤੇ ਕਿਹੜੀ ਕਿਹੜੀ ਚੀਜ਼ 'ਚ ਪਾਉਂਦੇ ਆ, ਆਜੋ ਤੁਹਾਨੂੰ ਦੱਸਦੇ ਆ। ਇਹ ਲਿਆ ਜੀ ਆਪਾਂ ਤਕਰੀਬਨ 3.5, 4 ਕਿਲੋ ਦਾ ਤਰਬੂਜ ਆ, ਤੇ ਇਹ ਵੱਧ ਤੋਂ ਵੱਧ ਆਪਾਂ ਨੂੰ ਖਾਣਾ ਚਾਹੀਦਾ ਵਾ। ਇਹਦੇ ਵਿੱਚ 90% ਪਾਣੀ ਹੁੰਦਾ ਵਾ, ਜੋ ਆਪਣੇ ਸਰੀਰ ਵਿੱਚ ਪਾਣੀ ਦੀ ਕਮੀ ਨੂੰ ਦੂਰ ਕਰਦਾ ਤੇ ਆਪਣੇ ਸਰੀਰ ਦਾ ਇਮਿਊਨਿਟੀ ਸਿਸਟਮ ਸਹੀ ਕਰਨ ਵਿੱਚ ਮਦਦ ਕਰਦਾ। ਤੇ ਲੈਂਦੇ ਆਪਾਂ ਵਾਹਿਗੁਰੂ ਦਾ ਨਾਂ, ਇਹਦਾ ਚੀਰਾ ਦਿੰਦੇ ਪਾ, ਵਿੱਚੋਂ ਵੇਹਦੇ ਕੀ ਨਿਕਲਦਾ। ਸਤਿਨਾਮ ਵਾਹਿਗੁਰੂ ਜੀ। ਵਾਹ ਜੀ ਵਾਹ, ਵੇਖੋ ਕਿੰਨਾ ਵਧੀਆ ਨਿਕਲਿਆ। ਇਹਨੂੰ ਕੋਈ ਹਦਵਾਣਾ ਕਹਿੰਦਾ, ਕੋਈ ਤਰਬੂਜ ਕਹਿੰਦਾ, ਕੋਈ ਵਾਟਰਮੈਲਨ ਕਹਿੰਦਾ, ਪਰ ਜੋ ਮਰਜ਼ੀ ਕਹੋ, ਪਰ ਇਹਦਾ ਸੇਵਨ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਗਰਮੀ ਵਿੱਚ ਇਹ ਬਹੁਤ ਹੀ ਆਪਣਾ ਸਰੀਰ ਸੈੱਟ ਰੱਖਦਾ ਵਾ। ਆਪਾਂ ਤਰਬੂਜ ਕੱਟ ਲਿਆ ਤੇ ਇਸ ਤਰੀਕੇ ਇਹਦਾ ਕੋਈ ਜ਼ਿਆਦਾ ਵੱਡਾ ਕੰਮ ਨਹੀਂ, ਛੋਟੇ ਛੋਟੇ ਪੀਸ ਕਰ ਲਾਂਗੇ ਆਪਾਂ। ਇਹਨੂੰ ਪਹਿਲਾਂ ਕੱਟ ਲੈਂਦੇ ਹਾਂ ਆਪਾਂ ਚੰਗੀ ਤਰ੍ਹਾਂ। ਸਾਡੇ ਤੇ ਘਰ ਵਿੱਚ ਬਹੁਤ ਜ਼ਿਆਦਾ ਇਹ ਲਾਈਕ ਕਰਦੇ ਆ ਤੇ ਸਵਾਦ ਵੀ ਹੁੰਦਾ ਵਾ। ਇਸ ਤਰੀਕੇ ਨਾਲ ਆਪਾਂ ਛੋਟੇ ਛੋਟੇ ਪੀਸ ਕਰ ਲੈਣੇ ਆ। ਤੇ ਇਹਦੀ ਅਸੀਂ ਅੱਗੇ ਵੀਡੀਓ ਬਣਾ ਕੇ ਪਾਈ ਆ, ਜਿਹੜੀ ਇਹਦੀ ਚੈਰੀ ਬਣ ਜਾਂਦੀ ਆ, ਟੂਟੀ ਫਰੂਟੀ ਇਹਦੀ ਬਣ ਜਾਂਦੀ ਆ। ਇਸ ਤਰੀਕੇ ਨਾਲ ਆਪਾਂ ਸਾਰੇ ਦੇ ਪੀਸ ਕਰ ਲਾਂਗੇ। ਇਹ ਤਰਬੂਜ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਛੋਟੇ ਛੋਟੇ ਪੀਸਾਂ 'ਚ, ਤੇ ਇਹਨੂੰ ਪਾ ਦਾਂਗੇ ਆਪਾਂ ਇਹ ਮਿਕਸੀ ਦੇ ਜੱਗ 'ਚ। ਇਹਦੇ ਵਿੱਚ ਪਾ ਦਾਂਗੇ ਆਪਾਂ ਖੰਡ। ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਗਲਾਸ ਦੁੱਧ। ਚਾੜ੍ਹ ਦਾਂਗੇ ਆਪਾਂ ਮੋਟਰ ਤੇ। ਨੇ ਤੂੰ ਵੀ ਆ ਜਾ ਮੋਟਰ ਤੇ। ਵੇਖੀਂ ਚੱਲਦਾ ਤਾਂ ਨਹੀਂ ਕਿ ਥੱਲਿਓਂ ਉਹਨਾਂ ਸਾਰੀ ਰਸੋਈ 'ਚ?
ਨਹੀਂ, ਨਹੀਂ।
ਨਹੀਂ, ਸ਼ੁਕਰ ਆ। ਚਲ ਵਾਹਿਗੁਰੂ ਜੀ। ਤੇ ਇੱਥੋਂ ਆਪਾਂ ਇਹਨੂੰ ਲਓ ਜੀ, ਇਹ ਆਪਣਾ ਤਰਬੂਜ ਵਾਲਾ ਸ਼ੇਕ ਬਣ ਕੇ ਤਿਆਰ ਆ। ਇਹ ਸ਼ੇਕ ਬਿਲਕੁਲ ਤਿਆਰ ਆ, ਗਰਮੀਆਂ 'ਚ ਠੰਡਾ ਠੰਡਾ। ਤੇ ਇਹਨੂੰ ਆਪਾਂ ਗਲਾਸਾਂ 'ਚ ਸਰਵ ਕਰ ਲੈਂਦੇ ਆਂ। ਤੇ ਇਹ ਆਪਾਂ ਦੋ ਗਲਾਸ ਲੈ ਲਏ ਆ, ਇਹਨੂੰ ਥੋੜ੍ਹਾ ਜਿਹਾ ਆਪਾਂ ਡੈਕੋਰੇਟ ਕਰ ਲੈਂਦੇ ਆਂ। ਡੈਕੋਰੇਟ ਕਰਾਂਗੇ ਆਪਾਂ ਇਸ ਰੂਹ ਅਫਜ਼ੇ ਨਾਲ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਵੀ ਪਾ ਲਾਂਗੇ। ਥੋੜ੍ਹਾ ਜਿਹਾ ਸੋਹਣਾ ਦਿਖਦਾ ਵਾ, ਮਤਲਬ ਪੀਣ ਨੂੰ ਵਧੀਆ ਲੱਗਦਾ ਤੇ ਵੇਖਣ ਨੂੰ ਵੀ। ਵਿੱਚ ਪਾ ਲਾਂਗੇ ਥੋੜ੍ਹੇ ਜਿਹੇ ਆਪਾਂ ਬਰਫ਼ ਦੇ ਟੁਕੜੇ। ਤਰਬੂਜ ਦਾ ਸ਼ੇਕ। ਤੇ ਇਹ ਆਪਣੀ ਜਿਹੜੀ ਬਾਜ਼ਾਰੋਂ ਆਪਾਂ ਕੋਲਡ ਡਰਿੰਕ ਲਿਆ ਕੇ, ਜਿੱਦਾਂ ਡਿਊ ਹੋ ਗਈ, ਪੈਪਸੀ ਹੋ ਗਈ, ਉਹ ਲਿਆ ਕੇ ਪੀਂਦੇ ਆਂ, ਉਹਦੇ ਨਾਲੋਂ ਇਹ ਕਿਤੇ ਬਿਹਤਰ ਆ। ਇਹ 'ਤੇ ਪਾ ਦਾਂਗੇ ਆਪਾਂ ਇਹ ਆਪਣੀ ਘਰ ਦੀ ਬਣੀ ਚੈਰੀ। ਇਹ ਵੀ ਆਪਾਂ ਤਰਬੂਜ ਦੇ ਛਿਲਕੇ ਤੋਂ ਤਿਆਰ ਕੀਤੀ ਆ ਤੇ ਬਹੁਤ ਹੀ ਵਧੀਆ। ਤੇ ਇਹਨੂੰ ਥੋੜ੍ਹਾ ਜਿਹਾ ਹੋਰ ਡੈਕੋਰੇਟ ਕਰਾਂਗੇ ਤੇ ਇੱਥੇ ਲਾ ਦਾਂਗੇ ਆਪਾਂ ਦੋ ਤਿੰਨ ਟੁਕੜੇ ਬਚੇ ਹਦਵਾਣੇ ਦੇ, ਜਿਸ ਤਰ੍ਹਾਂ ਆਮ ਹੋਟਲਾਂ 'ਚ ਮਿਲੇ ਹੁੰਦੇ ਨਾ ਗਲਾਸ। ਤੇ ਉਸ ਮਕਸਦ ਨਾਲ ਅਸੀਂ ਤਿਆਰੀ ਕੀਤੀ ਵੀ ਜਿਹੋ ਜਿਹਾ ਥੋੜ੍ਹੀ ਜਿਹੀ ਇਹਦੀ ਦਿੱਖ ਵੀ ਵਧੀਆ ਲੱਗੇ ਤੇ ਪੀਣ ਨੂੰ ਤੇ ਹੈ ਹੀ ਵਧੀਆ। ਤੇ ਇਹਨੂੰ ਆਪਾਂ ਹੁਣ ਸਰਵ ਕਰਦੇ ਆਂ ਆਪਣੇ ਘਰਦਿਆਂ ਨੂੰ, ਪਰ ਘਰ ਦੇ ਸਾਡੇ ਘਰੇ ਕੋਈ ਨਹੀਂ, ਅਸੀਂ ਦੋਵੇਂ ਹੀ ਆਂ, ਅਸੀਂ ਆਪਣੇ ਆਪ ਨੂੰ ਸਰਵ ਕਰਨ ਲੱਗੇ ਆਂ। ਚਲੋ, ਇਹ ਆਪਣਾ ਤਰਬੂਜ ਦਾ ਸ਼ੇਕ ਬਣ ਕੇ ਤਿਆਰ ਆ। ਜੇ ਸਾਡੀ ਛੋਟੀ ਜਿਹੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆਂ ਇੱਕ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਤੇ ਹੁਣ ਆਪਾਂ ਇਹ ਠੰਡਾ ਠੰਡਾ ਤਰਬੂਜ ਦਾ ਸ਼ੇਕ ਪੀ ਕੇ ਕਰਦੇ ਇੰਜੋਏ। ਓਕੇ ਬਾਏ, ਤੁਸੀਂ ਆਪਣਾ ਧਿਆਨ ਰੱਖਿਓ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਤੇ ਆਪਣੇ ਘਰ ਵਿੱਚ ਖੁਸ਼ ਰਹਿਓ।